ਗੱਲ ਕਰੀਏ ਹਰਦੀਪ ਸਿੰਘ ਮੁੰਡੀਆਂ, ਜੋ ਕੈਬਨਿਟ ਮੰਤਰੀ ਪੰਜਾਬ ਜੀ ਹੈ, ਉਹਨਾਂ ਨੇ ਇਹਨਾਂ ਦੀ ਇਮਾਨਦਾਰੀ ਦੇਖਦਿਆਂ ਹੋਇਆਂ, ਮਿਹਨਤ ਦੇਖਦਿਆਂ ਹੋਇਆਂ ਅੱਜ ਸਾਡੇ ਸਮਾਜ ਨੂੰ ਐਡੀ ਵੱਡੀ ਖੁਸ਼ੀ ਬਖਸ਼ੀ ਹੈ ਕਿ ਸਾਡਾ ਰੋਪੜ, ਗੜ੍ਹਸ਼ੰਕਰ, ਬਲਾਚੌਰ ਏਰੀਏ ਦੇ ਵਿੱਚ ਸਾਡਾ 150 ਪਿੰਡ ਹੈ। 150 ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਲੜਕੇ ਨੂੰ, ਸਾਡੇ ਭਰਾ ਨੂੰ, ਸਾਡੇ ਬੱਚੇ ਨੂੰ ਹਰਦੀਪ ਸਿੰਘ ਮੁੰਡੀਆਂ ਜੀ ਨੇ ਉੱਚੀ ਸੁੱਚੀ ਸੋਚ ਰੱਖ ਕੇ ਇਹਨਾਂ ਨੂੰ ਚੇਅਰਮੈਨ ਬਣਾਇਆ ਹੈ।
ਚੌਧਰੀ ਹੇਮਰਾਜ ਰਾਜੀ।
ਬੋਲੋ ਬੰਦੀ ਛੋੜ ਮਹਾਰਾਜ ਕੀ ਜੈ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਕੈਬਨਿਟ ਮਿਨਿਸਟਰ ਜੋ ਕਿ ਹਲਕਾ ਸਾਹਨੇਵਾਲ ਦੀ ਸ਼ਾਨ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਸਾਰੇ ਹਲਕਾ ਸਾਹਨੇਵਾਲ ਦੇ ਵਾਸੀਆਂ ਦਾ ਧੰਨਵਾਦ ਕਰਦਾ ਹਾਂ, ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਹਾਂ, ਮੀਡੀਆ ਵਾਲੇ ਭਰਾਵਾਂ ਦਾ, ਜਿਨ੍ਹਾਂ ਦੇ ਅੱਜ ਕਿਰਪਾ ਦੇ ਨਾਲ ਸਾਡੇ ਗੁੱਜਰ ਸਮਾਜ ਦੇ ਵਿੱਚ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜੋ ਮਾਰਕੀਟ ਕਮੇਟੀ ਸਾਹਨੇਵਾਲ ਦੀ ਚੇਅਰਮੈਨੀ ਮਿਲੀ ਹੈ। ਮੈਂ ਸਾਰੇ ਗੁੱਜਰ ਸਮਾਜ ਦੇ ਜਿੰਨੇ ਵੀ ਸਾਡੇ ਪ੍ਰਧਾਨ ਸਾਹਿਬਾਨ, ਜਿੰਨੇ ਵੀ ਵੀਰ ਆਏ ਹੋਏ ਆ, ਗੁੱਜਰ ਸਮਾਜ ਸੁਧਾਰ ਸਭਾ ਦੇ ਲੁਧਿਆਣੇ ਤੋਂ ਆਏ ਹੋਏ ਆ, ਸਾਡੇ ਅੰਕਲ ਜੀ ਹੁਣੀ ਸਾਰੇ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਲਈ ਧੰਨਵਾਦ ਕਰਦਾ ਹਾਂ। ਜੋ ਮੈਨੂੰ ਸੇਵਾ ਮਿਲੀ ਹੈ, ਮੈਂ ਤਨਦੇਹੀ ਦੇ ਨਾਲ ਸੇਵਾ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ।
ਕਿੰਨਾ ਕੁ ਉਤਸ਼ਾਹ ਵੱਧਦਾ, ਕਾਫੀ ਉੱਚੀਆਂ ਪਦਵੀਆਂ ਤੇ ਜਿਹੜੇ ਪਹੁੰਚੇ ਗੁੱਜਰ ਭਾਈਚਾਰੇ ਦੇ ਲੋਕ ਇਸ ਸਮੇਂ ਬਿਰਾਜਮਾਨ ਹੋਏ ਆ।
ਤੁਸੀਂ ਅਮਨ ਜੀ ਦੇਖ ਲਓ, ਲਗਾਤਾਰ ਤੁਸੀਂ ਪਹਿਲੇ ਦਿਨ ਤੋਂ ਮੇਰੇ ਨਾਲ ਹੋ, ਮੇਰੇ ਪੱਤਰਕਾਰ ਭਰਾ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ, ਜ਼ਿਲ੍ਹਿਆਂ ਤੋਂ, ਤੁਸੀਂ ਦੇਖੋ ਦਿੱਲੀ ਤੋਂ ਵੀ ਮੈਨੂੰ ਦੋ ਤਿੰਨ ਫੋਨ ਆਏ, ਮੇਰੇ ਯਾਰ ਦੋਸਤ ਸੀਗੇ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਲੁਧਿਆਣੇ ਦੇ ਵਿੱਚ ਕੌਂਸਲਰ ਤਾਂ ਹੋਰ ਪਾਰਟੀਆਂ ਦੇ ਵੀ ਸਾਡੇ ਗੁੱਜਰ ਸਮਾਜ ਦੇ ਵੀ ਹੈਗੇ ਜੀ, ਇਸ ਟਾਈਮ ਵੀ ਪਾਰਟੀਆਂ ਦੇ ਵਿੱਚ ਹੈਗੇ ਆ। ਚੇਅਰਮੈਨੀ ਦੀ ਜੇ ਗੱਲ ਕਰੀਏ, ਸਾਡੇ ਹਰਦੀਪ ਸਿੰਘ ਮੁੰਡੀਆਂ ਜੀ ਦਾ, ਕੈਬਨਿਟ ਮਿਨਿਸਟਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰਾ ਪਾਰਟੀ ਨੂੰ ਨਾਂ ਭੇਜਿਆ, ਪਾਰਟੀ ਨੇ ਮੇਰੀ ਇਮਾਨਦਾਰੀ ਦੇਖੀ।
ਮਾਈ ਆਪਣਾ।
ਰਾਮ ਸਿੰਘ ਖੇਪੜ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਰਾਜੀ ਨੂੰ ਜਿਹਨਾਂ ਨੂੰ ਚੇਅਰਮੈਨੀ ਮਿਲੀ ਆ, ਉਹਨਾਂ ਦਾ ਸਨਮਾਨ ਕਰਨ ਲਈ ਪਹੁੰਚੇ ਹੋ ਇੱਥੇ?
ਇਸ ਤਰ੍ਹਾਂ ਜੀ ਵੀ ਸਾਡੇ ਲਈ ਬਹੁਤ, ਸਾਡੇ ਸਮਾਜ ਲਈ ਬਹੁਤ ਖੁਸ਼ੀ ਦਾ ਦਿਨ ਅੱਜ, ਕਿਉਂਕਿ ਸਾਡਾ ਜਿਹੜਾ ਸਮਾਜ ਹੈ ਬਹੁਤ ਮਿਹਨਤਕਸ਼, ਬਹੁਤ ਮਿਹਨਤਕਸ਼। ਜਿਸ ਤਰ੍ਹਾਂ ਰਾਜੀ ਜੀ ਨੇ ਤੁਹਾਨੂੰ ਦੱਸਿਆ ਹੀ ਹੈ, ਇਹ 1 ਕੁਇੰਟਲ ਦੀ ਬੋਰੀ ਸਿਰਫ ਗੁੱਜਰ ਸਮਾਜ ਨੇ ਚੱਕੀ ਹੈ, ਅੱਜ ਕਿਸੇ ਦੇ ਦਮ ਨਹੀਂ ਹੈ। ਅਗਰ ਅਸੀਂ ਉਸ ਸਮੇਂ ਨੂੰ ਦੇਖੀਏ, ਸਾਡੇ ਬਜ਼ੁਰਗਾਂ ਦੀ ਮਿਹਨਤ ਔਰ ਇਮਾਨਦਾਰੀ ਸਦਕਾ ਮਾਲਕ ਦੀ ਕਿਰਪਾ ਹੋਈ ਹੈ, ਅੱਜ ਸਾਡੇ ਬੱਚੇ ਪੜ੍ਹ ਲਿਖ ਕੇ ਅੱਗੇ ਵਧ ਰਹੇ ਔਰ ਬਹੁਤ ਸ਼ਾਰਟ ਸ਼ਾਰਟ ਟਾਈਮ 'ਚ ਮਤਲਬ ਬੱਚਿਆਂ ਨੇ, ਕਿਉਂਕਿ ਕਾਬਲੀਅਤ ਹੈ, ਮਿਹਨਤ ਕਰ ਸਕਦੇ ਹੈ, ਇਸ ਕਰਕੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਅੱਜ ਸਾਨੂੰ ਪਹਿਲੀ ਵਾਰੀ ਚੇਅਰਮੈਨੀ ਲੁਧਿਆਣੇ ਵਿੱਚ ਮਿਲੀ ਹੈ। ਅਸੀਂ ਪਾਰਟੀ ਦਾ, ਹਾਈ ਕਮਾਨ ਦਾ, ਆਮ ਆਦਮੀ ਪਾਰਟੀ ਦਾ, ਸਾਰਿਆਂ ਦੇ ਅਸੀਂ ਧੰਨਵਾਦੀ ਹਾਂ। ਅਸੀਂ ਗੁੱਜਰ ਸਮਾਜ ਸੁਧਾਰ ਸਭਾ ਵੱਲੋਂ, ਕਿਉਂਕਿ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਹੈ ਕਿ ਚਿੰਨ੍ਹ ਬਣਾਈਏ ਆਪਣੇ ਸਮਾਜ ਦਾ, ਜਿੱਥੇ ਅਸੀਂ ਇਕੱਠੇ ਹੋ ਕੇ ਬੈਠ ਕੇ ਕੋਈ ਵਿਚਾਰ ਵਟਾਂਦਰਾ ਸਮਾਜ ਲਈ ਕਰ ਸਕੀਏ। ਉਹਦੇ ਲਈ ਸਾਡਾ ਰਾਹੋਂ ਰੋਡ 'ਤੇ ਗੁੱਜਰ ਭਵਨ ਬਣਿਆ, ਜੋ ਤੁਸੀਂ ਸ਼ਾਇਦ ਦੇਖਿਆ ਹੋਵੇ। ਖੇਡ ਮੇਲਾ ਵੀ ਉੱਥੇ ਹੀ, ਕਬੱਡੀ ਕੱਪ ਵੀ ਹੋਇਆ। ਅਸੀਂ ਮੁੰਡੀਆਂ ਸਾਹਿਬ ਦਾ ਵੀ, ਕਿਉਂਕਿ ਉਹ ਤਾਂ ਮੇਰੇ ਨਾਲ ਬਹੁਤ ਅੱਛੇ ਮੇਰੇ ਦੋਸਤ ਹੈ ਉਹ, ਮੈਂ ਤਾਂ ਉਹਨਾਂ ਦਾ ਬਹੁਤ ਆਭਾਰੀ ਹਾਂ ਕਿ ਉਹਨਾਂ ਨੇ ਇਸ ਬੱਚੇ ਨੂੰ, ਕਾਬਲ ਬੱਚੇ ਨੂੰ ਸਾਡੇ ਨੂੰ ਇਸ ਮਾਣ ਬਖਸ਼ਿਆ। ਸਾਨੂੰ ਮਾਣ ਹੈ ਕਿ ਸਾਡੇ ਬੱਚੇ ਅੱਗੇ ਵਧਣਗੇ, ਸਮਾਜ ਦੀ ਸੇਵਾ ਕਰਨਗੇ। ਧੰਨਵਾਦ।
ਹਰੀਸ਼ ਬੰਬਲਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕੁੱਲ ਮਾਲਕ ਪਰਮਪਿਤਾ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦਾ ਕਿ ਸੱਚੇ ਪਾਤਸ਼ਾਹ ਨੇ ਐਡੀ ਦਇਆ ਮਿਹਰ ਕੀਤੀ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸਾਡੇ ਗੁੱਜਰ ਸਮਾਜ ਨੂੰ ਮਾਣ ਬਖਸ਼ਿਆ। ਉਸ ਤੋਂ ਅੱਗੇ ਗੱਲ ਕਰੀਏ ਹਰਦੀਪ ਸਿੰਘ ਮੁੰਡੀਆਂ, ਜੋ ਕੈਬਨਿਟ ਮੰਤਰੀ ਪੰਜਾਬ ਜੀ ਹੈ, ਉਹਨਾਂ ਨੇ ਇਹਨਾਂ ਦੀ ਇਮਾਨਦਾਰੀ ਦੇਖਦਿਆਂ ਹੋਇਆਂ, ਮਿਹਨਤ ਦੇਖਦਿਆਂ ਹੋਇਆਂ ਅੱਜ ਸਾਡੇ ਸਮਾਜ ਨੂੰ ਐਡੀ ਵੱਡੀ ਖੁਸ਼ੀ ਬਖਸ਼ੀ ਹੈ ਕਿ ਸਾਡਾ ਰੋਪੜ, ਗੜ੍ਹਸ਼ੰਕਰ, ਬਲਾਚੌਰ ਏਰੀਏ ਦੇ ਵਿੱਚ ਸਾਡਾ 150 ਪਿੰਡ ਹੈ। 150 ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਲੜਕੇ ਨੂੰ, ਸਾਡੇ ਭਰਾ ਨੂੰ, ਸਾਡੇ ਬੱਚੇ ਨੂੰ ਹਰਦੀਪ ਸਿੰਘ ਮੁੰਡੀਆਂ ਜੀ ਨੇ ਉੱਚੀ ਸੁੱਚੀ ਸੋਚ ਰੱਖ ਕੇ ਇਹਨਾਂ ਨੂੰ ਚੇਅਰਮੈਨ ਬਣਾਇਆ ਹੈ। ਇਸ ਲਈ ਸਾਡਾ ਲੁਧਿਆਣੇ 6000 ਘਰ ਹੈ, 6000 ਦੇ ਵਿੱਚ ਹੀ ਖੁਸ਼ੀ ਦੀ ਬਹੁਤ ਵੱਡੀ ਲਹਿਰ ਹੈ। ਅੱਜ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਸਾਡਾ ਰਾਹੋਂ ਰੋਡ ਦੇ ਕਰੋੜਾਂ ਦੇ ਹਿਸਾਬ ਦੇ ਨਾਲ ਗੁੱਜਰ ਭਵਨ ਬਣਿਆ। ਉਸ ਦੇ ਲਈ ਸਾਡੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਜੀ, ਜੋ ਕੁੱਲ ਮਾਲਕ ਦੇ ਨਾਲ ਜੁੜੇ ਹੋਏ ਹੈ, ਅਸੀਂ ਵੀ ਇਕੱਠਿਆਂ ਨੇ ਸੇਵਾ ਕੀਤੀ, 4 ਸਾਲ ਇਕੱਠੇ ਹੀ ਰਹੇ ਅਸੀਂ, ਪਰ ਉਹਨਾਂ ਦੀ ਇਮਾਨਦਾਰੀ ਜਾਂ ਮਿਹਨਤ ਦੇਖਦਿਆਂ ਹੋਇਆਂ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਉਹ ਜ਼ਿੰਮੇਵਾਰੀ ਨੂੰ ਦੇਖਦਿਆਂ ਹੋਇਆਂ ਅਸੀਂ ਪੰਜਾਬ ਦੇ ਵਿੱਚ ਪੂਰੇ ਗੁੱਜਰ ਸਮਾਜ ਦੇ ਵਿੱਚ ਜਿੰਨੀ ਖੁਸ਼ੀ ਭੇਜੀ ਹੈ, ਇਹ ਪੰਜਾਬ ਦੇ ਗੁੱਜਰ ਵਾਸੀ ਸਾਰੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਈ ਕਮਾਂਡ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਤਿੰਨ ਚੇਅਰਮੈਨ ਲਾਏ ਹੈ, ਇੱਕ ਬਲਾਚੌਰ ਤੋਂ ਲਾਇਆ, ਇੱਕ ਹੁਸ਼ਿਆਰਪੁਰ ਤੋਂ ਲਾਇਆ। ਮਾਣ ਵਾਲੀ ਇਹ ਗੱਲ ਹੈ ਕਿ ਰਾਜੀ ਦੇ ਜੋ ਪਿਛੋਕੜ ਹੈ ਰਾਜੀ ਦਾ, ਇਹਨਾਂ ਨੇ ਆਪਣੇ ਪ੍ਰੇਮ ਪਿਆਰ ਦੇ ਨਾਲ ਆਪਣੇ ਨਗਰ ਦੇ ਵਿੱਚ ਆਪਣੀ ਜਿਹੜੀ ਖਾਨਦਾਨੀ ਨੂੰ ਉੱਚਾ ਚੱਕਿਆ ਜਾਂ ਆਪਣੀ ਜਿਹੜੀ ਇਮਾਨਦਾਰੀ ਲੈ ਕੇ ਇੱਥੇ ਵਸੇ ਹੈ।
ਆਪਾਂ ਸਾਰੇ ਮਿਹਨਤ ਕਰਨ ਵਾਸਤੇ ਆਏ ਹਾਂ, ਪਰ ਆਪਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਨੇ ਇਸ ਸਾਡੇ ਭਰਾ ਨੂੰ ਐਡੀ ਵੱਡੀ ਤਾਕਤ ਦੇ ਦਿੱਤੀ। ਪਰਮਾਤਮਾ ਮੂਹਰੇ ਆਪਾਂ ਸਾਰੇ ਅਰਦਾਸ ਕਰੀਏ ਕਿ ਸੱਚਾ ਪਾਤਸ਼ਾਹ ਜੇ ਤਾਕਤ ਦਿੱਤੀ, ਆਪਣਾ ਦਇਆ ਮਿਹਰ ਭਰਿਆ ਹੱਥ ਰੱਖੀਂ। ਸਾਨੂੰ ਸਾਰਿਆਂ ਨੂੰ ਵਿਸ਼ਵਾਸ ਹੈ ਇਮਾਨਦਾਰੀ ਨਾਲ ਇਹ ਸੇਵਾ ਕਰਨਗੇ, ਜੋ ਇਹਨਾਂ ਦੇ ਫਰਜ਼ ਹੈ ਉਹ ਇਹ ਪੂਰੇ ਕਰਨਗੇ। ਜੇ ਸਰਦਾਰ ਜੀ ਭਗਵੰਤ ਸਿੰਘ ਮਾਨ ਜੀ ਨੇ ਮਾਣ ਕੀਤਾ ਸਾਡਾ ਸਾਰਿਆਂ ਦਾ, ਇਹ ਉਹਨਾਂ ਦਾ ਨਾਮ ਜਿਹੜਾ ਹੋਰ ਵੀ ਉੱਚਾ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ।
ਅਸੀਂ ਰਿਣੀ ਹਾਂ ਜੀ।
ਉਹਨਾਂ ਦੇ ਬਹੁਤ ਬਹੁਤ ਰਿਣੀ ਆ। ਬਾਕੀ ਮੁੰਡੀਆਂ ਸਾਹਿਬ ਦਾ ਤਾਂ ਅਸੀਂ ਵਾਰੰਵਾਰ ਸਾਰੇ ਹੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਨਾਲ ਕਦੀ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਰੱਖਿਆ ਸਮਾਜ ਦੇ ਵਿੱਚ। ਕੱਲ੍ਹ ਓਮ ਪ੍ਰਕਾਸ਼ ਜੀ ਨੇ ਇੱਕ ਗੱਲ ਕਹੀ ਵੀ ਸਾਡੇ ਗੁੱਜਰ ਸਮਾਜ ਸਾਹਮਣੇ ਉਹਨਾਂ ਨੇ ਚਾਹ ਰੱਖ ਕੇ ਸਾਈਡ 'ਤੇ ਕਹਿੰਦੇ ਸਭ ਤੋਂ ਪਹਿਲਾਂ ਮੈਂ ਗੁੱਜਰ ਸਮਾਜ ਨੂੰ ਗ੍ਰਾਂਟ ਦੇਣੀ ਹੈ। ਸੋ ਮੈਂ ਉਸ ਗੱਲ ਦੀ ਵੀ ਦਿਲੋਂ ਧੰਨਵਾਦ ਕਰਦਾ। ਧੰਨਵਾਦ।